हमें आपसे बहुत प्यार है, इज़हार तो कीजिए। हमें घूमने का बहुत शौक है, एक मौका तो दीजिए। ਮੌਕਾ ਤਾਂ ਮਿਲਿਆ, ਪਰ ਆਹ ਜਿਹੜਾ ਮੌਕਾ ਨਾਲ ਗਿਆ ਸੀ ਨਾ, ਇਹਨੇ ਘੁੰਮਣ ਘੇਰੀਆਂ 'ਚ ਇੰਨਾ ਪਾਇਆ ਸੀ ਨਾ ਕਿ ਸਾਨੂੰ ਘੁੰਮ ਘੁੰਮ ਕੇ, ਘੁੰਮ ਘੁੰਮ ਕੇ ਇਹਦੇ ਪਿੱਛੇ ਜਾਣਾ ਪੈਂਦਾ ਸੀ। ਆ ਭੱਜ ਜਾਂਦਾ ਸੀ, ਹੇਠਾਂ ਉਤਰ ਜਾਂਦਾ ਸੀ, ਫੇਰ ਲਿਆਉਣਾ ਪੈਂਦਾ ਸੀ। ਇਹਦੇ ਲਈ ਤੇ ਝੂਟੇ ਸਨ। ਕਹਿੰਦਾ ਮੈਂ ਇੱਥੇ ਹੀ ਖੇਡਣਾ। ਬੜੀ ਮੁਸ਼ਕਲ ਦੇ ਨਾਲ ਇਹਨੂੰ ਮਨਾ ਮਨੂ ਕੇ ਫਿਰ ਉੱਪਰ ਲੈ ਕੇ ਗਏ। ਅਤੇ ਜੇ ਲੈ ਕੇ ਗਏ, ਉੱਥੇ ਇਹਨੂੰ ਗੇਮਸ ਦਿਖ ਗਈਆਂ। ਕਹਿੰਦਾ ਵੀ ਮੈਂ ਇਹ ਗੇਮ ਜਿਹੜੀਆਂ ਮੈਂ ਤਾਂ ਖੇਡਣੀਆਂ ਨੇ। ਖੇਡੀ ਜਾਏ, ਬਹੁਤ ਜ਼ਿਆਦਾ ਟਾਈਮ ਇਹਨੂੰ ਤਰਲੇ ਪਾਏ ਵੀ ਆ ਜਾ ਹੁਣ, ਨਿਕਲ ਜਾ ਇੱਥੋਂ। ਭੱਜ ਜਾਂਦਾ ਸੀ ਹੱਥ ਛੁਡਾ ਕੇ। ਫਿਰ ਇਹਨੂੰ ਇੱਥੋਂ ਕੱਢਿਆ, ਫਿਰ ਜਾਂਦਾ ਨਹੀਂ ਸੀ। ਕਹਿੰਦਾ ਹੁਣ ਮੈਂ ਉਤਰਨਾ ਨਹੀਂ। ਪਹਿਲਾਂ ਚੜ੍ਹਦਾ ਨਹੀਂ ਸੀ, ਫਿਰ ਉਤਰਦਾ ਨਹੀਂ ਸੀ। ਮਸਾਂ ਕਿਤੇ ਫਿਰ ਇਹਨੂੰ ਮਨਾਇਆ। ਫਿਰ ਅਸੀਂ ਕਿਹਾ ਇਹਦੇ ਵੱਲ ਧਿਆਨ ਹੀ ਨਾ ਦਿਓ, ਇਹ ਆਪੇ ਹੀ ਆ ਜਾਏਗਾ ਸਾਡੇ ਪਿੱਛੇ। ਫਿਰ ਇੱਥੇ ਪੰਗਾ ਪੈ ਗਿਆ, ਗਦਰ ਫਿਲਮ ਦੀ ਇੱਥੇ ਫੋਟੋ ਲੱਗੀ ਸੀ। ਕਹਿੰਦਾ ਗਦਰ ਵਨ ਅਤੇ ਟੂ ਵੇਖ ਲਈਏ, ਥ੍ਰੀ ਕਿਉਂ ਨਹੀਂ ਬਣੀ, ਮੈਂ ਤਾਂ ਉਹ ਵੀ ਵੇਖਣੀ ਹੈ। ਅਸੀਂ ਕਿਹਾ ਹੁਣ।